ਉਹ ਸਾਡੀ ਸਰਕਾਰ ਦਾ ਵਾਅਦਾ ਵੀ ਸੀ ਕਿ ਅਸੀਂ ਉਹਨਾਂ ਤੋਂ ਐਨਓਸੀ ਹਟਾਵਾਂਗੇ।
ਪਿਛਲੇ ਇੱਕ ਸਾਲ ਤੋਂ ਹੀ ਕਾਫੀ ਲੰਬਾ ਇਸ਼ੂ ਚੱਲ ਰਿਹਾ ਹੈ, ਉਲਝਿਆ ਹੋਇਆ ਇਸ਼ੂ ਹੈ।
ਪਾਵਰ ਮਹਿਕਮੇ ਨੂੰ ਕਹਿ ਕੇ ਕਿ ਇਹ ਜਿਹੜੀਆਂ ਐਨਓਸੀ ਤੇ ਕੰਡੀਸ਼ਨ ਲੱਗੀ ਹੋਈਆਂ ਨੇ ਪਾਵਰ ਦੀਆਂ, ਇਹ ਹਟਾਈਆਂ ਜਾਣ।
ਅਨਆਥੋਰਾਈਜ਼ਡ ਕਾਲੋਨੀ ਜਿਹੜੇ ਤਕਰੀਬਨ Punjab ਦੇ ਵਿੱਚ ਚੌਦਾਂ ਹਜ਼ਾਰ ਡਿਵੈਲਪ ਹੋ ਗਈਆਂ।
ਮਾਨਯੋਗ ਸਪੀਕਰ ਸਾਹਿਬ, ਤੁਹਾਡਾ ਧੰਨਵਾਦ। ਇੱਕ ਮੈਂ ਅਹਿਮ ਮੁੱਦਾ ਜਿਹੜਾ ਐਨਓਸੀ ਦਾ ਹੈ, ਸਭ ਤੋਂ ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨ ਸਾਹਿਬ ਦਾ, ਜਿਨ੍ਹਾਂ ਨੇ ਪਿੰਡਾਂ ਦੀ ਔਰ ਐਗਰੀਕਲਚਰ ਲੈਂਡ ਤੋਂ ਐਨਓਸੀ ਹਟਾਈ ਹੈ। ਔਰ ਇਹੋ ਜਿਹਾ ਮੁੱਦਾ ਜਿਹੜਾ ਅੱਜ ਸ਼ਹਿਰਾਂ ਦੇ ਵਿੱਚ ਕਾਫੀ ਪ੍ਰਚਲਿਤ ਹੈ, ਕਿਉਂਕਿ ਤਿੰਨ ਮਹਿਕਮੇ ਇਸ ਨੂੰ ਡੀਲ ਕਰ ਰਹੇ ਨੇ, ਚਾਹੇ ਉਹ ਮਾਨਯੋਗ ਅਮਨ ਅਰੋੜਾ ਜੀ ਮੰਤਰੀ ਸਾਹਿਬ, ਚਾਹੇ ਉਹ ਜਿੰਪਾ ਜੀ ਮੰਤਰੀ ਸਾਹਿਬ, ਚਾਹੇ ਨਿੱਜਰ ਸਾਹਿਬ ਮੰਤਰੀ ਸਾਹਿਬ, ਤਿੰਨੋਂ ਹੀ ਮਹਿਕਮੇ ਇਸ ਨੂੰ ਸੀਰੀਅਸਲੀ ਲੱਗੇ ਹੋਏ ਨੇ। ਪਰ ਇੱਕ ਮੈਂ ਤੁਹਾਡੇ ਰਾਹੀਂ ਬੇਨਤੀ ਕਰਨੀ ਚਾਹਾਂਗਾ ਕਿ ਇੱਕ ਮੁੱਦਾ ਜਿਹੜਾ ਐਨਓਸੀ ਦਾ, ਉਹਦੇ ਵਿੱਚ ਪਾਵਰ ਦਾ ਮਹਿਕਮਾ, ਬਿਜਲੀ ਮਹਿਕਮਾ ਸਰ ਹਰਭਜਨ ਸਿੰਘ ਈਟੀਓ ਸਾਹਿਬ ਦਾ, ਕਿਉਂਕਿ ਸ਼ਹਿਰ ਦੇ ਵਿੱਚ ਪਿਛਲੇ ਪਿਛਲੀਆਂ ਸਰਕਾਰਾਂ ਵੇਲੇ ਵੀ ਅਨਆਥੋਰਾਈਜ਼ਡ ਕਲੋਨੀਆਂ ਕੱਟੀਆਂ ਗਈਆਂ, ਜਿਸ ਦੇ ਵਿੱਚ ਮੇਰੇ ਹਲਕੇ ਤੋਂ ਤੌਰ ਮੇਰੇ ਹਲਕੇ 'ਚ ਕਾਫੀ ਔਰ ਗਿੱਲ ਸਾਹਿਬ ਦੇ ਹਲਕੇ 'ਚ ਕਾਫੀ ਕਲੋਨੀਆਂ ਕੱਟੀਆਂ ਗਈਆਂ, ਜਿਸ ਦੇ ਵਿੱਚ ਪੰਜਾਹ ਗਜ ਦੇ ਪਲਾਟ ਔਰ ਸੌ ਗਜ ਦੇ ਪਲਾਟ ਨੇ। ਮੈਂ ਤੁਹਾਡੇ ਮਾਧਿਅਮ ਤੋਂ ਬੇਨਤੀ ਕਰਨੀ ਚਾਹਾਂਗਾ ਕਿ ਜਿਹੜੀ ਐਨਓਸੀ ਦਾ ਮਸਲਾ ਹੈ, ਉਸ ਦੇ ਨਾਲ ਪਾਵਰ ਮਹਿਕਮਾ, ਬਿਜਲੀ ਮਹਿਕਮਾ ਰਿਲੇਟਡ ਕੀਤਾ ਹੋਇਆ, ਕਿ ਮਾਨਯੋਗ ਸਪੀਕਰ ਸਾਹਿਬ, ਤੁਹਾਡੇ ਹੁਕਮਾਂ ਰਾਹੀਂ ਬੇਨਤੀ ਕਰਨਾ ਚਾਹਾਂਗਾ ਕਿ ਤੁਸੀਂ ਇੱਕ ਹੁਕਮ ਲਗਾਓ ਕਿ ਜਿਹੜਾ ਐਨਓਸੀ ਦੇ ਨਾਲ ਪਾਵਰ ਦਾ ਮਹਿਕਮਾ ਜੋੜਿਆ ਹੋਇਆ, ਇਹ ਸ਼ਹਿਰਾਂ ਦੇ ਵਿੱਚ ਜਿਹੜੀਆਂ ਕਲੋਨੀਆਂ ਸੌ ਗਜ ਦੇ ਪਲਾਟ ਨੇ ਜਾਂ ਪੰਜਾਹ ਗਜ ਦੇ ਪਲਾਟ ਨੇ, ਉਹਨਾਂ ਨੂੰ ਮੀਟਰ ਦੀ ਬਹੁਤ ਦਿੱਕਤ ਆ ਰਹੀ ਹੈ। ਉਹ ਸਾਡੀ ਸਰਕਾਰ ਦਾ ਵਾਅਦਾ ਵੀ ਸੀ ਕਿ ਅਸੀਂ ਉਹਨਾਂ ਤੋਂ ਐਨਓਸੀ ਹਟਾਵਾਂਗੇ। ਕਿ ਮੇਰੀ ਬੇਨਤੀ ਹੈ ਕਿ ਆਪਾਂ ਜਲਦ ਤੋਂ ਜਲਦ ਪਾਵਰ ਮਹਿਕਮੇ ਨੂੰ ਕਹਿ ਕੇ ਕਿ ਇਹ ਜਿਹੜੀਆਂ ਐਨਓਸੀ ਤੇ ਕੰਡੀਸ਼ਨ ਲੱਗੀ ਹੋਈਆਂ ਨੇ ਪਾਵਰ ਦੀਆਂ, ਇਹ ਹਟਾਈਆਂ ਜਾਣ। Thank you.
Kunwar ji.
Speaker ਸਾਹਿਬ, ਮੈਂ ਕਰ ਦਿਆਂ ਕਲੀਅਰ? ਮੈਂ ਕਰ ਦੇਣਾ ਜੀ।
ਜ਼ੀਰੋ ਆਵਰ ਤੇ ਜ਼ਰੂਰੀ ਨਹੀਂ ਹੁੰਦਾ ਜੀ।
ਨਹੀਂ, ਇਹਨਾਂ ਦਾ ਇੰਪੋਰਟੈਂਟ ਇਸ਼ੂ ਹੈ ਜੀ ਸਾਰੇ Punjab
एक बहुत ही अहम मसला है।
ਅ, ਅ, ਇੱਕ ਮਿੰਟ ਕੁੰਵਰ ਜੀ, ਅਮਨ ਜੀ ਕੁਝ ਕਹਿਣਾ ਚਾਹੁੰਦੇ ਆ ਜੀ।
ਦੇ, ਜੇ ਕਹਿਣਾ ਤਾਂ ਮੈਂ ਕਰ ਦੇਣਾ ਜੀ।
ਮੰਤਰੀ ਸਾਹਿਬ।
ਸਰ, ਇਸ ਤਰ੍ਹਾਂ ਕਿ ਮਾਨਯੋਗ ਮੈਂਬਰ ਸਾਹਿਬ ਨੇ ਬੜਾ ਇੰਪੋਰਟੈਂਟ ਇਸ਼ੂ ਚੱਕਿਆ ਔਰ ਇਕੱਲੇ ਇਹਨਾਂ ਦੇ ਹਲਕੇ ਦਾ ਨਹੀਂ, ਐਨਓਸੀਜ਼ ਦਾ ਪਿਛਲੇ ਇੱਕ ਸਾਲ ਤੋਂ ਹੀ ਕਾਫੀ ਲੰਬਾ ਇਸ਼ੂ ਚੱਲ ਰਿਹਾ ਹੈ, ਉਲਝਿਆ ਹੋਇਆ ਇਸ਼ੂ ਹੈ। ਸਰ, ਇਹਦਾ ਰੀਜ਼ਨ, ਇਹਦਾ ਬੈਕਗ੍ਰਾਉਂਡ ਇਹ ਹੈ ਕਿ ਪਿਛਲੇ ਸਮੇਂ ਦੇ ਵਿੱਚ ਅਨਆਥੋਰਾਈਜ਼ਡ ਕਾਲੋਨੀ ਜਿਹੜੇ ਤਕਰੀਬਨ Punjab ਦੇ ਵਿੱਚ ਚੌਦਾਂ ਹਜ਼ਾਰ ਡਿਵੈਲਪ ਹੋ ਗਈਆਂ, ਇੱਕ ਅਰਬਨ ਜੰਗਲ ਮਸ਼ਰੂਮਿੰਗ ਹੋ ਗਈ, ਉਹਨੂੰ ਸਰ ਅਸੀਂ ਸੌਰਟ ਆਊਟ ਕਰਨ ਲੱਗੇ ਹੋਏ। ਤੇ ਇਹਦੇ ਵਿੱਚ ਜਦੋਂ ਸਰਕਾਰ ਬਣੀ ਭਗਵੰਤ ਮਾਨ ਜੀ ਦੀ, ਉਦੋਂ ਚਾਰ ਅਪ੍ਰੈਲ ਨੂੰ ਇੱਕ ਹਾਈ ਕੋਰਟ ਦੇ ਵਿੱਚ ਕੇਸ ਹੋਇਆ, ਜਿਸ ਦੇ ਵਿੱਚ ਹਾਈ ਕੋਰਟ ਨੇ ਕਿਹਾ ਕਿ ਇੱਕ ਪਾਸੇ ਤੁਸੀਂ ਉੱਨੀ ਸੌ ਪਚਾਨਵੇਂ ਦਾ ਪਾਪਰਾ ਐਕਟ ਬਣਾ ਰੱਖਿਆ ਤੇ ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਚ, ਸੋਲਾਂ ਚ, ਅਠਾਰਾਂ ਚ ਬਾਰ-ਬਾਰ ਰੈਗੂਲਰਾਈਜੇਸ਼ਨ ਪਾਲਿਸੀ ਲਿਆ ਕੇ ਤੁਸੀਂ ਆਪਦੀ ਪਾਪਰਾ ਐਕਟ ਦੀ ਧੱਜੀ ਉਡਾਈ ਜਾਂਦੇ ਹੋ, ਇਹਨੂੰ ਤੁਸੀਂ ਖਤਮ ਕਿਉਂ ਨਹੀਂ ਕਰ ਦਿੰਦੇ? ਸਰ, ਉਸ ਕਰਕੇ ਐਨਓਸੀ ਦੀ ਕੰਡੀਸ਼ਨ ਸੀ ਜਿਹੜੀ, ਉਹ ਉਹਦੇ ਵਿੱਚ ਇਨਕੋਰਪੋਰੇਟ ਕੀਤੀ। ਸਰ, ਹੁਣ ਇਸ ਮਸਲੇ ਨੂੰ ਹੱਲ ਕਰਨ ਦੇ ਲਈ ਦੋ ਫੇਜ਼ਸ ਆਲਰੇਡੀ ਅਸੀਂ ਕੰਪਲੀਟ ਕਰ ਚੁੱਕੇ ਹਾਂ, ਜਿਹਦੇ ਵਿੱਚ ਇੱਕ ਆਨਲਾਈਨ ਪੋਰਟਲ ਚਾਲੂ ਹੋ ਚੁੱਕੇ, ਜਿਹਦੇ ਤੁਸੀਂ ਆਪਦੇ ਡਾਕੂਮੈਂਟ ਅਪਲੋਡ ਕਰੋ ਤੇ ਵਿਦਇਨ ਪੰਦਰਾਂ ਡੇਜ਼ ਤੁਹਾਨੂੰ ਐਨਓਸੀ ਜਿਹੜਾ ਉਹ ਮਿਲ ਜਾਂਦਾ ਹੈ, ਨੰਬਰ ਇੱਕ। ਨੰਬਰ ਦੋ, ਸੈਕੰਡ ਫੇਜ਼ ਦੇ ਵਿੱਚ ਸਤਵੰਜਾ ਸੌ ਤਿਹੱਤਰ ਪਿੰਡ ਅਸੀਂ ਜਿੱਥੇ ਇਲੀਗਲ ਕਾਲੋਨੀਆਂ ਨਹੀਂ ਬਣੀਆਂ ਜਾਂ ਨਾ ਬਣਨ ਦੇ ਚਾਂਸਸ ਨਹੀਂ, ਉਹਨਾਂ ਨੂੰ ਐਗਜ਼ੈਂਪਟ ਕਰ ਚੁੱਕੇ। ਸਰ, ਜਿਹੜਾ ਬਾਕੀ Punjab ਵੀ ਰਹਿੰਦੇ, ਚਾਹੇ ਉਹ ਪਿੰਡ ਨੇ ਚਾਹੇ ਸ਼ਹਿਰ ਨੇ, ਇਹਦੀ ਪਾਲਿਸੀ ਹੈ ਜਿਹੜੀ ਉਹ ਬਣ ਚੁੱਕੀ ਹੈ ਤੇ ਮੈਂ ਵੀ ਔਰ ਸੀਐਮ ਸਾਹਿਬ ਨੇ ਉਸ ਦਿਨ ਦੱਸਿਆ ਸੀਗਾ ਕਿ ਵਿਦਇਨ ਮੈਕਸਿਮਮ ਵੀਕ ਔਰ ਦਸ ਡੇਜ਼ ਉਹ ਵੀ ਪਾਲਿਸੀ ਆ ਜਾਊਗੀ ਤੇ ਇਹ ਮਸਲਾ ਜਿਹੜਾ ਸਾਰੇ Punjab ਦਾ ਹੱਲ ਹੋ ਜਾਊਗਾ। ਹੁਣ ਹੁਣ ਇੱਕ ਇੱਕ ਸੈਕਿੰਡ, ਮੈਂ ਇੱਕ ਚੀਜ਼ ਹੋਰ ਕਹਿਣੀ ਚਾਹੂੰਗਾ ਸਰ, ਇਹਦੇ ਨਾਲ ਨਾਲ ਜਿਹੜਾ ਅੱਗੇ ਵਾਸਤੇ ਵੀ ਇਲੀਗਲ ਕਾਲੋਨੀ ਕੋਈ ਕਿਰਪਾ ਕਰਕੇ Punjab 'ਚ ਕੱਟਣ ਦੀ ਕੋਸ਼ਿਸ਼ ਨਾ ਕਰੇ।
thank you.
ਲੀਗਲ ਵਾਸਤੇ ਅਸੀਂ ਕੰਮ ਇੰਨਾ ਕੁ ਸੌਖਾਲਾ ਕਰਤਾ ਕਿ ਅਫੋਰਡੇਬਲ ਦੇ ਵਿੱਚ ਪੰਜਾਹ ਪਰਸੈਂਟ ਰੇਟ ਕਰਤੇ ਔਰ ਸਾਰੀਆਂ ਪਾਵਰਸ ਡੀਸੈਂਟਰਲਾਈਜ਼ ਕਰ ਰਹੇ ਸਰ। ਔਰ ਇੱਕ ਖੁਸ਼ਖਬਰੀ ਮੈਂ ਤੁਹਾਨੂੰ ਹੋਰ ਦੇਣੀ ਚਾਹੁੰਦਾ ਤੁਹਾਡੇ ਜ਼ਰੀਏ ਪੂਰੇ Punjab ਨੂੰ ਕਿ ਜੋ ਪਿਛਲੇ ਲੰਬੇ ਸਮਿਆਂ ਦੇ ਵਿੱਚ ਸੀਐਲਯੂ ਕਰਕੇ ਲੋਕਾਂ ਨੂੰ ਸਾਲ-ਸਾਲ, ਡੇਢ ਡੇਢ ਸਾਲ ਖੱਜਲ ਖੁਆਰੀ ਹੁੰਦੀ ਹੋਣੀ ਪੈਂਦੀ ਸੀਗੀ ਸਰ, ਅਸੀਂ ਸਾਰਾ ਪ੍ਰੋਸੈਸ ਹੀ ਐਲੀਮੀਨੇਟ ਕਰਤਾ। ਮਾਨ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਅਪਰੂਵਲ ਦਿੱਤੀ ਹੈ, ਜਿਹਦੇ ਵਿੱਚ ਜਿਹੜੇ ਕੰਮ ਨੂੰ ਡੇਢ ਸਾਲ ਲੱਗ ਜਾਂਦਾ ਸੀਗਾ, ਹੁਣ ਅਸੀਂ ਇੱਕ ਐਪਲੀਕੇਸ਼ਨ ਲਿਆ ਕਰਾਂਗੇ, ਉਸੇ ਦੇ ਵਿੱਚ ਹੀ ਡਾਕੂਮੈਂਟ ਸਾਰੇ ਪੂਰੇ ਲਿਆ ਕਰਾਂਗੇ, C L U, layout plan, building plan, licence to colony। ਬੰਦਾ ਇੱਕ ਵਾਰੀ ਚੈੱਕ ਲਿਸਟ ਦੇ ਨਾਲ ਸਾਨੂੰ ਸਾਰੇ ਡਾਕੂਮੈਂਟ ਸਾਡੇ ਡਿਪਾਰਟਮੈਂਟ ਨੂੰ ਸਬਮਿਟ ਕਰ ਦੂਗਾ ਤੇ ਡੇਢ ਤੋਂ ਦੋ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਆਪ ਦਾ ਪ੍ਰੋਸੈਸ ਪੂਰਾ ਕਰਕੇ ਔਰ ਬਾਕੀ ਅੱਠ ਡਿਪਾਰਟਮੈਂਟ, ਜਿਵੇਂ ਇਹਨਾਂ ਨੇ ਗੱਲ ਕੀਤੀ ਬਿਜਲੀ ਦੀ, ਚਾਹੇ ਉਹ ਬਿਜਲੀ ਬੋਰਡ ਹੈ, ਚਾਹੇ ਉਹ ਪੋਲਿਊਸ਼ਨ ਕੰਟਰੋਲ ਬੋਰਡ ਹੈ, ਚਾਹੇ ਉਹ ਫੋਰੈਸਟ ਹੈ, ਚਾਹੇ ਉਹ ਪੀਡਬਲਯੂਡੀ ਹੈ, ਉਹਨਾਂ ਸਾਰਿਆਂ ਤੋਂ ਐਨਓਸੀਜ਼ ਲੈ ਕੇ ਅਸੀਂ ਡੇਢ ਤੋਂ ਦੋ ਮਹੀਨਿਆਂ ਦੇ ਵਿੱਚ ਵਿੱਚ ਉਸ ਵਿਅਕਤੀ ਨੂੰ ਦੋ ਮਹੀਨਿਆਂ ਦੇ ਵਿੱਚ ਵਿੱਚ ਦੇ ਦਿਆ ਕਰਾਂਗੇ ਤਾਂ ਕਿ ਉਹਨੂੰ ਕਿਸੇ ਮਹਿਕਮੇ ਦੇ ਵਿੱਚ ਖੱਜਲ ਖੁਆਰ ਹੋਰ ਨਾ ਹੋਣਾ ਪਵੇ। ਸੋ ਬੜਾ ਸਿਸਟਮ ਨੂੰ ਸਟ੍ਰੀਮਲਾਈਨ ਕਰਨ ਲੱਗਿਆ ਸਰ।
ਧੰਨ ਧੰਨਵਾਦ। ਤੁਸੀਂ ਇਹ ਪਹਿਲਾਂ ਵੀ ਤੁਸੀਂ ਇਹ ਪਹਿਲਾਂ ਵੀ ਦੱਸ ਚੁੱਕੇ ਹੋ ਹਾਊਸ 'ਚ।
Thank you so much ਜੀ। ਜੀ ਸਰ, ਮੈਂ।
Thank you, thank you, thank.